ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪ੍ਰਿੰਸੈਸ ਕਲੈਕਸ਼ਨ ਦੇ ਕੱਟ ਪੀਸ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸ਼ੋਅ ਕਰਾਂਗੇ ਪ੍ਰਿੰਸੈਸ ਕਲੈਕਸ਼ਨ ਦੇ ਕੱਟ ਪੀਸ। ਅੱਜ ਸਾਡੇ ਕੋਲ ਆਇਆ ਜੀ ਕੱਟ ਪੀਸਾਂ ਦੇ ਵਿੱਚ ਪ੍ਰਿੰਸੈਸ ਕਲੈਕਸ਼ਨ ਦਾ ਮਾਲ ਜੀ। ਇਸ ਦੇ ਵਿੱਚ ਤੁਹਾਨੂੰ 2 ਮੀਟਰ ਦੀ, 2.5 ਮੀਟਰ ਦੀ, 3 ਮੀਟਰ ਦੀ, 3.5 ਦੀ, 4 ਦੀ, 4.5 ਦੀ, 5 ਦੀ ਸਾਰੀਆਂ ਕੱਟਸ ਮਿਲਣਗੀਆਂ ਜੀ। ਦੋ ਪਾਰਸਲ ਆਇਆ ਜੀ ਸਾਡੇ ਕੋਲ ਪ੍ਰਿੰਸੈਸ ਕਲੈਕਸ਼ਨ ਦੇ ਜੀ, ਤੇ ਕੱਲ੍ਹ ਕਰਾਂਗੇ ਓਪਨ ਜੀ 23 ਤਰੀਕ ਨੂੰ ਜੀ, 23 ਅਗਸਤ ਨੂੰ ਜੀ। 23 ਅਗਸਤ ਨੂੰ ਸਵੇਰੇ 9 ਵਜੇ ਕਰਾਂਗੇ ਓਪਨ ਜੀ। ਟਾਈਮ ਜ਼ਰੂਰ ਨੋਟ ਕੀਤਾ ਜਾਵੇ ਜੀ, 23 ਅਗਸਤ ਹੋਊਗੀ ਓਪਨ ਕਰਨ ਦੀ ਤਾਰੀਖ, 23 ਅਗਸਤ, ਸਮਾਂ ਸਵੇਰੇ 9 ਵਜੇ। ਹਾਂਜੀ, ਪ੍ਰਿੰਸੈਸ ਕਲੈਕਸ਼ਨ ਦੇ ਕੱਟ ਪੀਸ, ਮੋਸਟਲੀ ਜੋ ਕੱਟ ਪੀਸ ਆਏ ਜੀ ਸਾਰੇ ਟੈਬੀ ਲਾਈਨਿੰਗ ਦੇ ਆਏ ਆ ਕੱਟ ਪੀਸ। ਜੋ ਕੋਟਨ ਟੈਬੀ ਲਾਈਨਿੰਗ ਚੱਲ ਰਹੀ ਹੈ ਜੀ, ਉਸ ਦੇ ਸਾਰੇ ਮੋਸਟਲੀ ਕੱਟ ਪੀਸ ਹੋਣਗੇ, 100 ਰੁਪਏ ਮੀਟਰ ਦੇ ਵਿੱਚ ਹੋਣਗੇ ਜੀ। ਤੇ ਕਈ ਕਸਟਮਰ ਡਿਮਾਂਡ ਕਰ ਰਹੇ ਸੀ ਕਿ ਸਾਨੂੰ ਮਤਲਬ 5 ਮੀਟਰ ਕੱਟ ਨਹੀਂ ਚਾਹੀਦੀ, 2 ਮੀਟਰ ਦਾ ਪੀਸ ਚਾਹੀਦਾ ਹੈ, 3 ਮੀਟਰ ਦਾ ਪੀਸ ਚਾਹੀਦਾ ਹੈ ਜਾਂ 4 ਮੀਟਰ ਦਾ ਪੀਸ ਚਾਹੀਦਾ ਹੈ। ਹਾਂਜੀ, ਜੋ ਕਸਟਮਰ ਕੱਟ ਪੀਸ ਲੈਣਾ ਚਾਹੁੰਦਾ ਜੀ, ਉਹ ਕੱਲ੍ਹ ਵਿਜ਼ਿਟ ਕਰਕੇ ਇਹ ਸੋਹਣੇ ਸੋਹਣੇ ਕੱਟ ਪੀਸ ਲਿਜਾ ਸਕਦਾ ਜੀ। 23 ਅਗਸਤ ਨੂੰ ਜੀ ਸਵੇਰੇ 9 ਵਜੇ ਕੱਟ ਪੀਸ ਕਰਾਂਗੇ ਓਪਨ ਜੀ। ਤੁਹਾਨੂੰ ਸ਼ੋਅ ਕਰਦੇ ਹਾਂ, ਪਹਿਲਾਂ ਦੂਸਰਾ ਪਾਰਸਲ ਖੋਲ੍ਹੋ। ਕੋਟਨ ਟੈਬੀ ਲਾਈਨਿੰਗ ਦੇ ਮੋਸਟਲੀ ਹੋਣਗੇ ਕੱਟ ਪੀਸ ਜੀ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ ਪਹਿਲਾ ਹੀ ਮਾਲ ਕੋਟਨ ਟੈਬੀ ਲਾਈਨਿੰਗ ਦਾ। ਇਹ ਸਾਰਾ ਮਾਲ ਜੀ 100 ਰੁਪਏ ਮੀਟਰ ਦੇ ਵਿੱਚ ਕੱਲ੍ਹ ਕਰਾਂਗੇ ਓਪਨ ਜੀ। ਸਮਾਂ ਜ਼ਰੂਰ ਨੋਟ ਕੀਤਾ ਜਾਵੇ, 9 ਵਜੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਅਸੀਂ ਬਹੁਤ ਦਿਨਾਂ ਬਾਅਦ, ਘੱਟੋ ਘੱਟ ਇੱਕ ਮਹੀਨੇ ਬਾਅਦ ਵੀਡੀਓ ਕਰ ਰਹੇ ਹਾਂ ਅਪਲੋਡ ਜੀ। ਇਸ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਇੱਕ ਕਮੈਂਟ ਦੇ ਵਿੱਚ ਸੁਝਾਅ ਦਿਆ ਕਰੋ ਕੋਈ, ਜਿਸ ਤੋਂ ਅਸੀਂ ਅੱਗੇ ਵਧੀਆ ਵੀਡੀਓ ਬਣਾ ਸਕੀਏ। ਤੇ ਜੋ ਅੱਜ ਸਾਨੂੰ ਫਸਟ ਟਾਈਮ ਦੇਖ ਰਹੇ ਹੈ ਜੀ ਕਸਟਮਰ, ਉਹਨਾਂ ਨੂੰ ਦੱਸ ਦਈਏ ਜੀ, ਸਾਡੀ ਸ਼ੋਪ ਮਾਨਸਾ ਦੇ ਵਿੱਚ ਸਥਿਤ ਹੈ। ਮੋਸਟਲੀ ਸਾਡਾ ਕੱਟ ਪੀਸਾਂ ਦਾ ਕੰਮ ਹੈ ਜੀ। ਮਾਨਸਾ ਦੇ ਵਿੱਚ ਸ਼ੋਪ ਸਥਿਤ ਹੈ, ਕੱਟ ਪੀਸਾਂ ਦਾ ਕੰਮ ਹੈ ਜੀ। ਤੇ ਹਾਂਜੀ, ਤੇ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਜੀ, ਕੋਟਨ ਲਾਈਨਿੰਗ ਦਾ ਮਾਲ ਆ ਚੁੱਕਿਆ ਜੀ ਵਿੱਚ, ਇਹਦੇ ਵਿੱਚ ਦੂਸਰਾ ਮਾਲ ਵੀ ਆਇਆ ਜੀ, ਜੋ ਪਲੇਨ ਮਾਲ ਹੈ ਜੀ ਪ੍ਰਿੰਸੈਸ ਕਲੈਕਸ਼ਨ ਦਾ ਜੀ। ਕੰਪਨੀ ਨੇ ਦੋ ਪਾਰਸਲ ਦਿੱਤੇ ਹੈ ਜੀ ਸਾਨੂੰ, ਤੇ ਦੋ ਪਾਰਸਲ ਦਾ ਮਾਲ ਰਸੀਆ ਦਾ ਹੋਊਗਾ ਜੀ। ਹਾਂਜੀ, ਪਹਿਲਾਂ ਪਰ ਅਸੀਂ ਪ੍ਰਿੰਸੈਸ ਕਲੈਕਸ਼ਨ ਦਾ ਹੀ ਮਾਲ ਓਪਨ ਕਰਾਂਗੇ। ਤੇ ਕੋਟਨ ਲਾਈਨਿੰਗ ਦਾ ਜੀ ਤੁਸੀਂ ਆਹ ਦੇਖ ਸਕਦੇ ਹੋ ਜੀ। ਕੱਲ੍ਹ ਕੀਤੇ ਜਾਣਗੇ ਸਾਰੇ ਕੱਟ ਪੀਸ ਓਪਨ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ ਸਾਰਾ।
ਵਿੱਚ ਹੀ ਪਲੇਨ ਮਾਲ ਵੀ ਆਇਆ ਜੀ, ਖਾਦੀ ਦੇ ਪੀਸ ਵੀ ਵਿੱਚ ਹੀ ਮਿਲ ਜਾਣਗੇ ਤੁਹਾਨੂੰ ਜੀ। ਇਸ ਦੇ ਵਿੱਚ ਖਾਦੀ ਦੇ ਪੀਸ ਵੀ ਹੈ ਜੀ, ਸ਼ਿਮਰ ਦੇ ਪੀਸ ਵੀ ਹੈ। ਸਾਰੇ ਪੀਸਾਂ ਦਾ ਰੇਟ ਰਹੂਗਾ ਜੀ 100 ਰੁਪਏ ਮੀਟਰ। ਆ ਵਿੱਚ ਹੀ ਕੋਟਨ ਲਾਈਨਿੰਗ ਦੇ ਪੀਸ ਵੀ ਮਿਲਣਗੇ ਜੀ, ਪਲੇਨ ਮਾਲ ਵੀ ਹੈ। ਹਾਂਜੀ, ਹੁਣ ਦੂਸਰਾ ਪਾਰਸਲ ਵੀ ਖੋਲ੍ਹ ਦਿਓ, ਇਸ ਨੂੰ ਅਲੱਗ ਜਗ੍ਹਾ ਤੇ ਰੱਖਿਓ। ਹਾਂਜੀ, ਦੂਸਰਾ ਪਾਰਸਲ ਖੋਲ੍ਹ ਦਿਓ। ਹਾਂਜੀ, ਇਹ ਸੈਕਿੰਡ ਪਾਰਸਲ ਹੈ ਜੀ ਜੋ ਅਸੀਂ ਓਪਨ ਕਰ ਰਹੇ ਹਾਂ ਜੀ। ਇਸ ਦੇ ਪ੍ਰਿੰਟ ਦੇਖ ਸਕਦੇ ਹੋ, ਪ੍ਰਿੰਸੈਸ ਕਲੈਕਸ਼ਨ, 100 ਰੁਪਏ ਮੀਟਰ। ਆ ਦੇਖੋ, ਸਾਰੇ ਸ਼ਿਮਰ ਦੇ ਪੀਸ ਆਏ ਜੀ। ਇਹ ਸ਼ਿਮਰ ਦੇ ਪੀਸ ਹੈ ਜੀ। ਇਸ ਪਾਰਸਲ ਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦਾ ਕੱਪੜਾ ਮਿਲਣਾ ਹੈ ਜੀ, ਜੋ ਵੀ ਪ੍ਰਿੰਸੈਸ ਕਲੈਕਸ਼ਨ ਦੇ ਵਿੱਚ ਆ ਰਿਹਾ ਜੀ। ਪ੍ਰਿੰਸੈਸ ਆਰੀ ਵਰਕ ਵੀ ਤੁਹਾਨੂੰ ਥੋੜ੍ਹਾ ਥੋੜ੍ਹਾ ਦੇਖਣ ਨੂੰ ਮਿਲੂਗਾ ਜੀ ਇਹਨਾਂ ਕੱਟ ਪੀਸਾਂ ਦੇ ਵਿੱਚ ਜੀ। ਪ੍ਰਿੰਸੈਸ ਕਲੈਕਸ਼ਨ ਵੀ ਬਹੁਤ ਦੇਖਣ ਨੂੰ ਮਿਲੂਗੀ ਤੇ ਤੁਹਾਨੂੰ ਟੈਬੀ ਦੇ ਪੀਸ ਵੀ ਦੇਖਣ ਨੂੰ ਮਿਲਣਗੇ ਜੀ। ਟੈਬੀ ਦੇ ਆਹ ਦੇਖ ਸਕਦੇ ਹੋ ਜੀ, ਇੱਕ ਦੋ ਪਾਰਸਲ ਆਏ ਜੀ, ਇਹਨਾਂ ਨੂੰ ਖੋਲ੍ਹ ਕੇ ਦੇਖਦੇ ਹਾਂ ਜੀ ਕੀ ਨਿਕਲਦਾ ਇਹਨਾਂ ਵਿੱਚ। ਇਹ ਸਾਰਾ ਕੋਟਨ ਦਾ ਮਾਲ ਹੈ ਜੀ। ਚਨੂਨ ਦਾ ਮਾਲ ਵੀ ਵਿੱਚ ਹੀ, ਜੋ ਅੱਜ ਕੱਲ੍ਹ ਏਕੇ ਬਣਾ ਰਿਹਾ ਹੈ ਜੀ। ਸਾਰਾ ਮਿਕਸ ਮਾਲ ਆਇਆ ਜੀ, ਇੱਕ ਪਾਰਸਲ ਦੇ ਵਿੱਚ ਮਿਕਸ ਮਾਲ ਹੈ ਜੀ। ਆਹ ਦੇਖ ਸਕਦੇ ਹੋ ਜੀ, ਪਲੇਨ ਮਾਲ ਬਹੁਤ ਹੈ, ਖਾਦੀ ਦੇ ਪੀਸ ਹੈ, ਪਲੇਨ ਮਾਲ ਬਹੁਤ ਹੈ ਤੇ ਆਹ ਟੈਬੀ ਦੇ ਪੀਸ ਵੀ ਵਿੱਚ ਹੀ ਆਏ ਹੈ ਜੀ। ਤੁਸੀਂ ਦੇਖ ਸਕਦੇ ਹੋ, ਮਾਲ ਹੈਗਾ ਬਹੁਤ ਸੋਹਣਾ ਜੀ। ਸਵੇਰੇ ਟਾਈਮ ਜ਼ਰੂਰ ਨੋਟ ਕੀਤਾ ਜਾਵੇ ਜੀ, ਕਸਟਮਰ ਕੱਲ੍ਹ ਜ਼ਰੂਰ ਵਿਜ਼ਿਟ ਕਰੇ, ਕਿਉਂਕਿ ਅਸੀਂ ਇੱਕ ਮਹੀਨੇ ਬਾਅਦ ਕੱਟ ਪੀਸ ਓਪਨ ਕਰ ਰਹੇ ਹਾਂ ਜੀ ਤੇ ਮਾਲ ਬਹੁਤ ਹੀ ਜ਼ਿਆਦਾ ਵਧੀਆ ਆਇਆ ਹੈ ਜੀ। ਟੈਬੀ ਦੇ ਪੀਸ ਵੀ ਤੁਹਾਨੂੰ ਮਿਲਣਗੇ। ਹੁਣ ਉਹ ਪਾਰਸਲ ਖੋਲ੍ਹ ਦਿਓ, ਟੈਬੀ ਦੇ ਪੀਸ ਅਗਰ ਆਏ ਆ ਤਾਂ ਆਪਾਂ ਕਸਟਮਰ ਨੂੰ ਖੋਲ੍ਹ ਕੇ ਦਿਖਾ ਦਈਏ। ਜੋ ਓਰੀਜਨਲ ਟੈਬੀ ਕੱਪੜਾ ਹੈ ਜੀ, ਉਸ ਦੇ ਪੀਸ ਵੀ ਆ ਚੁੱਕੇ ਹੈ ਜੀ। ਵਿੱਚ ਹੀ ਚਨੂਨ ਦੇ ਵੀ ਪੀਸ ਮਿਲਣਗੇ ਜਾਂ ਟੈਬੀ ਦੇ ਬਹੁਤ ਪੀਸ ਆਏ ਜੀ। ਆਹ ਦੇਖ ਸਕਦੇ ਹੋ ਤੁਸੀਂ, ਆਹ ਵੀ ਟੈਬੀ ਦੇ ਪੀਸ ਹੈ ਜੀ, ਇਹ ਵੀ ਟੈਬੀ ਦੇ ਪੀਸ ਹੈ। ਹਾਂਜੀ, ਇਸ ਨੂੰ ਖੋਲ੍ਹ ਕੇ ਦੇਖਿਓ, ਇਸ ਦੇ ਵਿੱਚ ਕੀ ਆਇਆ। ਹਾਂਜੀ, ਟੈਬੀ ਦੇ ਪੀਸ ਤਾਂ ਹੈ ਜੀ। ਹਾਂਜੀ, ਵੱਡੇ ਪੀਸ ਹੀ ਹੈ ਜੀ ਮੋਸਟਲੀ, 2 ਮੀਟਰ, 1.5 ਮੀਟਰ ਤੇ 2.5 ਮੀਟਰ, ਸਾਰੇ ਮਿਕਸ ਮਾਲ ਹੈ ਜੀ। ਟੈਬੀ ਦੇ ਕੱਟ ਪੀਸ ਹੈ, ਚਨੂਨ ਦੇ ਕੱਟ ਪੀਸ ਹੈ ਜੀ, ਜੋ ਲੇਟੈਸਟ ਮਾਲ ਬਣ ਰਿਹਾ ਹੈ ਜੀ। ਬਹੁਤ ਹੀ ਪਿਆਰਾ ਮਾਲ ਆਇਆ ਜੀ, ਬਹੁਤ ਹੀ ਸੋਹਣਾ ਵਧੀਆ ਪਾਰਸਲ ਨਿਕਲਿਆ ਜੀ। ਆਹ ਦੇਖ ਸਕਦੇ ਹੋ ਟੈਬੀ ਲਾਈਨਿੰਗ ਦੇ ਕੱਟ ਪੀਸ ਜੀ।
ਸਮਾਂ ਜ਼ਰੂਰ ਨੋਟ ਕੀਤਾ ਜਾਵੇ ਜੀ, ਕੱਲ੍ਹ ਕਰ ਦੇਵਾਂਗੇ ਓਪਨ ਜੀ। ਟੈਬੀ ਲਾਈਨਿੰਗ ਦੇ ਕੱਟ ਪੀਸ ਵੀ 100 ਰੁਪਏ ਮੀਟਰ 'ਚ ਹੀ ਦਿੱਤੇ ਜਾਣਗੇ। ਆ ਤੁਸੀਂ ਸਾਰਾ ਦੇਖ ਸਕਦੇ ਹੋ ਮਾਲ ਜੀ। ਟੈਬੀ ਲਾਈਨਿੰਗ ਦੇ ਕੱਟ ਪੀਸ ਵੀ 100 ਰੁਪਏ ਮੀਟਰ ਦੇ ਵਿੱਚ ਐਂਡ ਪ੍ਰਿੰਸੈਸ ਕਲੈਕਸ਼ਨ ਕੋਟਨ ਮਾਲ ਵੀ 100 ਰੁਪਏ ਮੀਟਰ ਦੇ ਵਿੱਚ ਦਿੱਤਾ ਜਾਊਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਹਾਂਜੀ, ਤੇ ਮੈਂ ਵੀਡੀਓ ਦੇ ਵਿੱਚ ਦੱਸ ਰਿਹਾ ਸੀ, ਜੋ ਸਾਡੇ ਨਿਊ ਸਬਸਕ੍ਰਾਈਬਰ ਹੈ ਜੀ, ਅੱਜ ਫਸਟ ਟਾਈਮ ਸਾਨੂੰ ਦੇਖ ਰਿਹਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਾਨਸਾ ਦੇ ਵਿੱਚ ਸਾਡੀ ਸ਼ੋਪ ਸਥਿਤ ਹੈ ਜੀ। ਬੱਸ ਸਟੈਂਡ ਤੋਂ ਜੀ ਮੇਨ ਬਾਜ਼ਾਰ ਵੱਲ ਨੂੰ ਆਉਣਾ ਹੈ ਜੀ, ਪੀਰਖਾਨੇ ਦੇ ਨਾਲ ਜੀ ਗਲੀ ਹੈ ਜੀ, ਡੱਬੇ ਵਾਲੀ ਗਲੀ ਜਾਂ ਅੰਗਰੇਜ਼ ਮਿੱਤਲ ਵਾਲੀ ਗਲੀ, ਇਸ ਨੂੰ ਦੋ ਨਾਵਾਂ ਨਾਲ ਜਾਣਿਆ ਜਾਂਦਾ ਜੀ, ਡੱਬੇ ਵਾਲੀ ਗਲੀ ਵੀ ਅਤੇ ਅੰਗਰੇਜ਼ ਮਿੱਤਲ ਵਾਲੀ ਗਲੀ ਵੀ। ਤੁਸੀਂ ਕਿਸੇ ਤੋਂ ਵੀ KAKA CLOTH House ਦੀ ਸ਼ੋਪ ਪੁੱਛ ਕੇ ਅੰਗਰੇਜ਼ ਮਿੱਤਲ ਵਾਲੀ ਗਲੀ ਜਾਂ ਡੱਬੇ ਵਾਲੀ ਗਲੀ ਦੇ ਵਿੱਚ ਆ ਸਕਦੇ ਹੋ ਜੀ। ਮਾਨਸਾ ਬੱਸ ਸਟੈਂਡ ਤੋਂ 5 ਕੁ ਮਿੰਟ ਦਾ ਰਸਤਾ ਸਾਰਾ ਜੀ। ਬਾਕੀ ਇੱਕ ਤੁਹਾਨੂੰ ਫੋਨ ਨੰਬਰ ਮੈਂਸ਼ਨ ਕਰਦਾ ਜੀ ਵੀਡੀਓ ਦੇ ਵਿੱਚ, 9464196298। ਇਸ ਨੰਬਰ 'ਤੇ ਨਾ ਤੁਸੀਂ ਸਿਰਫ ਕਾਲ ਕਰਕੇ ਸ਼ੋਪ 'ਤੇ ਵਿਜ਼ਿਟ ਕਰ ਸਕਦੇ ਹੋ ਐਡਰੈਸ ਦਾ ਪਤਾ ਕਰਨ ਲਈ। ਇਸ ਨੰਬਰ 'ਤੇ ਤੁਸੀਂ ਸੂਟ ਔਡਰ ਨਹੀਂ ਕਰ ਸਕਦੇ। ਸੂਟ ਔਡਰ ਕਰਨ ਲਈ ਹੋਰ ਨੰਬਰ ਹੈ ਜੀ। ਜੇ ਸ਼ੋਪ 'ਤੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਨੰਬਰ ਨੋਟ ਕੀਤਾ ਜਾਵੇ, 9464196298। ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ ਜੀ ਸਾਰਾ ਬਹੁਤ ਹੀ ਪਿਆਰਾ ਮਾਲ ਆਇਆ ਜੀ। ਪ੍ਰਿੰਸੈਸ ਕਲੈਕਸ਼ਨ, ਵੱਡੇ ਪੀਸ ਵੀ ਮਿਲਣਗੇ, ਛੋਟੇ ਪੀਸ ਵੀ ਮਿਲਣਗੇ ਜੀ। ਇਸ ਦੇ ਵਿੱਚ 1-1 ਮੀਟਰ ਦੇ ਪੀਸ ਵੀ ਤੁਹਾਨੂੰ ਮਿਲਣਗੇ ਜੀ। 1 ਮੀਟਰ, 2 ਮੀਟਰ, 3 ਮੀਟਰ, 3.5, 4, 4.5, 5, ਸਾਰੇ ਤਰ੍ਹਾਂ ਦਾ ਤੁਹਾਨੂੰ ਕੰਪਲੀਟ ਪੈਕੇਜ ਮਿਲੂਗਾ। ਹਾਂਜੀ, ਤੇ ਕੱਲ੍ਹ ਕਰਾਂਗੇ ਓਪਨ ਜੀ ਪ੍ਰਿੰਸੈਸ ਕਲੈਕਸ਼ਨ ਦੇ ਕੱਟ ਪੀਸ ਜੀ, ਜ਼ਰੂਰ ਵਿਜ਼ਿਟ ਕਰਿਓ। ਤੇ ਕੁਝ ਕੁ ਮਾਲ ਸਾਡੇ ਕੋਲ 5-5 ਮੀਟਰ ਦੀ ਕੱਟ ਦਾ ਵੀ ਅਵੇਲੇਬਲ ਹੈ ਜੀ ਪ੍ਰਿੰਸੈਸ ਕਲੈਕਸ਼ਨ ਦਾ, ਉਹ ਵੀ ਕੱਲ੍ਹ ਅਸੀਂ ਨਾਲ ਹੀ ਦੇਵਾਂਗੇ ਜੀ। 100 ਰੁਪਏ ਮੀਟਰ ਦੇ ਵਿੱਚ ਉਹ ਦਿੱਤਾ ਜਾਊਗਾ, 5 ਮੀਟਰ 500 ਦੇ ਜੀ। ਸੋ ਕੱਲ੍ਹ ਜੋ ਵੀ ਕੱਟ ਪੀਸ ਖਰੀਦਣਾ ਚਾਹੁੰਦਾ ਜੀ, ਵਿਜ਼ਿਟ ਕਰ ਲੈਣ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ, thank you so much.